ਅਜੇ ਤਾਂ ਥੋੜਾ ਜਿਹਾ ਮੂੰਹ ਸਿਰ ਨਿਕਲ ਆਇਆ ਸਾਡੇ ਘਰ ਦਾ। ਵੈਸੇ ਮੇਰੇ ਵਲੌਗ ਹੋਰ ਬੜੇ ਪਏ ਆ, ਪਰ ਆਪਾਂ ਵਿੱਚੋਂ ਛੇਤੀ ਛੇਤੀ ਇਹ recipe ਕੱਢੀ ਸੀ।
ਜਿਹੜੇ ਕੰਮ ਵਾਲੀਆਂ ਚੀਜ਼ਾਂ ਪਹਿਲਾਂ।
ਜਿਹੜੀਆਂ ਕੰਮ ਵਾਲੀਆਂ ਚੀਜ਼ਾਂ ਉਹ ਪਹਿਲੋਂ ਕੱਢਦੇ ਜਾਂਦੇ ਆ। ਅਜੇ ਸਾਡੇ ਕਾਫੀ ਵਲੌਗ ਪਏ ਨੇ ਹੋਰ ਵੀ। ਤੇ ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਨਾ ਇਹਦੇ ਚੋਂ, ਆਹਾ, ਦਵਾਈ ਦੀ ਦਵਾਈ।
ਹੁਣ ਪ੍ਰਤਾਪ ਭਾਈ ਨੂੰ ਚੈੱਕ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹੋਇਆ?
ਆ ਵੀ ਸਾਡੇ ਘਰ ਤੁਸੀਂ ਵਲੌਗ ਸ਼ੁਰੂ ਕਰ ਲਿਆ?
ਹਾਂਜੀ,
ਓਕੇ। ਵੀ ਸਾਡੇ ਘਰ ਚ ਇੰਨਾ ਕੁ ਖਲਾਰਾ ਹੈ, ਸਾਡੇ ਬਹਿਣ ਲਈ ਥਾਂ ਨਹੀਂ ਹੈਗਾ।
ਦਿਖਾ ਦਈਏ ਸਾਰੇ ਪਾਸੇ।
ਦਿਖਾਓ ਸੇ ਵੀ ਕੀ ਹਾਲ ਸਾਡੇ ਘਰ ਦਾ ਬਣਿਆ ਪਿਆ।
ਹੂੰ
ਵੇਖੋ ਸਾਡੀ ਕਿਚਨ, ਇੱਧਰ ਵੇਖੋ। ਆ ਹਾਂਜੀ, ਆਹ ਵੇਖੋ ਡਾਈਨਿੰਗ ਟੇਬਲ ਜਿਹੜਾ ਸਾਡਾ ਹਮੇਸ਼ਾ ਲਿਸ਼ਕਿਆ ਰਹਿੰਦਾ, ਇੱਥੇ ਵੇਖੋ ਤੁਸੀਂ ਵੀ ਕੀ ਕੁਝ ਬਣਿਆ ਪਿਆ ਆ।
ਕੋਈ ਬਹਿਣ ਨੂੰ ਤਾਂ ਨਹੀਂ ਹੈਗੀ।
ਤੇ ਅਜੇ ਤਾਂ ਥੋੜਾ ਜਿਹਾ ਮੂੰਹ ਸਿਰ ਨਿਕਲ ਆਇਆ ਸਾਡੇ ਘਰ ਦਾ। ਕਿਤੇ ਡਰਾਇੰਗ ਰੂਮ ਦਿਖਾਇਓ, ਡਰਾਇੰਗ ਰੂਮ 'ਚ, ਡਰਾਇੰਗ ਰੂਮ 'ਚ ਜਿੱਥੇ ਕਿਤੇ ਮੈਂ ਮੱਖੀ ਨਾ ਵੜਨ ਦੇਵਾਂ।
ਹਾਂ ਵਾਕਈ।
ਇਹ ਡਰਾਈ ਇਹ ਸਾਡਾ ਡਰਾਇੰਗ ਰੂਮ ਜਿੱਥੇ ਮੈਂ ਕਿਤੇ ਮੱਖੀ ਨਾ ਵੜਨ ਦਾ। ਵੇਖੋ ਕਿਤੇ ਅਚਾਰ, ਕਿਤੇ ਲੂਣ, ਕਿਤੇ ਬਿਸਕਿਟ, ਰਸ, ਅਚਾਰ। ਵੇਖੋ ਤੁਸੀਂ ਹਾਲ, ਵੇਖੋ ਤੁਸੀਂ ਸਾਡੇ ਘਰ ਦਾ। ਇਹਦੇ ਜਿੱਦਾਂ ਇੱਧਰ ਇੱਧਰ ਵੇਖੋ ਡਾਈਨਿੰਗ ਟੇਬਲ ਦਾ ਕਵਰ ਕਿਤੇ, ਕੁਰਸੀਆਂ ਕਿਤੇ, ਤੇ ਡਾਈਨਿੰਗ ਟੇਬਲ ਤੇ ਬੈਠਣ ਲਈ ਦਰਵਾਜ਼ਿਆਂ ਤੇ ਡਸਟ ਵੇਖੋ, ਦਰਵਾਜ਼ੇ ਵੇਖੋ ਤੁਸੀਂ ਕਿਤੇ ਚਿੱਟੇ ਹੋਏ ਪਏ।
ਹਲੇ
ਇਹ ਡਰਾਇੰਗ ਰੂਮ 'ਚ ਮੰਮੀ ਜੀ ਦੇ ਸ਼ੂ ਵੀ ਹੈਗੇ ਆ। ਵੀ ਮੈਂ ਨਹੀਂ ਵੀ ਸਾਡੀ ਐਡੀ ਕੁ ਮੱਤ ਵੱਜੀ ਪਈ ਹੈ ਨਾ, ਓ ਹੋ ਹੋ ਹੋ, ਬਹੁਤ ਬਹੁਤ ਹੀ ਖਲਾਰਾ ਸਾਡੇ ਘਰ ਬਹੁਤ।
ਪੁੱਛੋ ਕੁਛ ਨਾ। ਹਜੇ ਕੱਲ ਲੰਮੇ ਪੈ ਪੈ ਕੇ ਸਫਾਈ ਹੋਈ ਇੱਥੋਂ।
ਹਾਂ, ਮੈਂ ਸਫਾਈ ਕੱਲ ਬੜੀ ਕੀਤੀ। ਅਜੇ ਅਜੇ ਤਾਂ ਕੁਛ ਵੀ ਨਹੀਂ ਆ, ਇਹ ਤਾਂ ਅਸੀਂ ਸਫਾਈ ਕਰ ਚੁੱਕੇ ਆ ਥੋੜੀ ਬਹੁਤੀ, ਪਰ ਕੋਈ ਹਾਲ ਨਹੀਂ। ਵੇਖੋ ਪੌੜੀਆਂ ਸਾਰੀਆਂ ਪੇਂਟ ਨਾਲ ਭਰੀਆਂ। ਇਹ ਬੰਦਾ ਇਹਨਾਂ ਨੂੰ ਪੁੱਛੇ ਵੀ ਇਹ ਇਹ ਲੱਥਣਾ ਕਿਸ ਤਰ੍ਹਾਂ ਹੈ। ਆਹ ਆਹ ਲਾਈਟ ਬੜੀ ਮਰੀ ਜੀ ਇੱਥੇ ਸਾਰੇ।
ਹੂੰ
ਤੇ
ਉਹ ਕਹਿੰਦੇ ਸੀ ਅਸੀਂ ਸਫਾਈ ਕਰਾਂਗੇ ਆ ਕੇ।
ਚਲੋ ਕਰਨਗੇ ਜਦੋਂ, ਉਦੋਂ ਦੀ ਗੱਲ ਆ। ਅਸੀਂ ਕਰਾਉਂਦੇ ਪਏ ਆ ਵੀ ਵਾਈਟ ਵਾਸ਼ ਤੇ ਕਰਨਾ ਤੇ ਅਸੀਂ ਪੈਚ ਵਰਕ ਹੀ, ਪਰ ਜ਼ਿਆਦਾ ਹੀ ਕੁਝ ਹੋ ਗਿਆ।
ਸੋਚਿਆ ਸੀ ਮਾੜਾ ਮਾੜਾ ਹੀ ਕਰਨਾ ਬਸ।
ਹਾਂ, ਮਾੜਾ ਹੀ ਕਰਨਾ ਤੇ ਚਲੋ ਕਰਦੇ ਕਰਦੇ ਨਾ
ਮਾੜਾ ਮਾੜਾ ਜਿਹਾ ਹੋ ਗਿਆ।
ਮਾੜਾ ਮਾੜਾ ਜਿਹਾ ਹੋ ਗਿਆ। ਪਰ ਡਾਈਨਿੰਗ ਟੇਬਲ ਤੇ ਤੇ ਨਾ ਕਿਤੇ ਪਲਾਸ ਪਿਆ, ਕਿਤੇ ਕੁਛ ਪਈ, ਉਹ ਬ੍ਰੈਡ ਪਈ ਵਿੱਚ ਵਿੱਚ
ਬ੍ਰੈਡ ਦੇ ਲਾਗੇ ਆ ਦੇਖੋ ਕਾਕਰੋਚ ਵਾਲਾ ਵਾਲਾ ਉਹ ਵੀ ਪਿਆ ਆ।
ਆ ਆ ਵੇਖੋ, ਹਾਏ ਹਾਏ ਹਾਏ, ਮਤਲਬ ਕਿ ਕੁਛ ਹੈ ਨਹੀਂ। ਆ ਵੇਖੋ ਕੱਪੜੇ ਕਿਤੇ, ਪੱਤੀਆਂ ਕਿਤੇ, ਬਰੱਸ਼, ਇਹ ਚੀਜ਼ਾਂ ਹਰ ਹਰ ਥਾਂ ਤੇ ਸਾਡੇ ਘਰ ਲੱਭ ਜਾਣਗੀਆਂ ਤੁਹਾਨੂੰ।
ਵਾਕਈ।
ਤੇ
ਤੇ ਉਧਰ ਵੀ ਦਿਖਾਈ ਆ, ਉਹ ਦੇਖੋ ਲੀਰਾਂ ਸੁੱਕਣੇ ਪਾਈਆਂ, ਉੱਤੇ ਹੀ ਮੈਟ ਪਾਏ ਸੁੱਕਣੇ ਬੈੱਡ ਤੇ।
ਇਹ ਲਾਗੇ ਛਾਗੇ ਇੱਥੇ ਤੇ ਕੋਈ ਆ ਨਹੀਂ ਸਕਦਾ।
ਗੱਡੀ ਦੇ।
ਡੋਲਦਾ ਤੁਸੀਂ ਕੁਛ?
ਹਾਂ, ਏਦਾਂ ਏਦਾਂ ਪਹਿਲਾਂ ਇੱਧਰ, ਪਹਿਲਾਂ ਪਹਿਲਾਂ ਇੱਧਰ।
ਇਹ ਤੁਸੀਂ ਡੋਲ ਤੁਸੀਂ ਡੋਲ ਦੇਣਾ। ਆ ਇੱਧਰ ਵੇਖੋ ਜੀ, ਰਾਤ ਨੂੰ ਪਹਿਲਾਂ ਫੁਲਕਾ ਖਾ ਲਿਆ, ਹੁਣ ਇਹ ਇਹਦੇ ਚ ਕੀ ਆ, ਇਹ ਮਾ- ਅ, ਦੁੱਧ ਗਰਮ ਕਰਕੇ ਵਿੱਚ ਖੋਆ ਪਾ ਕੇ ਘੋਲ ਘੋਲ ਕੇ ਵਿੱਚ ਸ਼ੱਕਰ ਪਾ ਕੇ ਖਾਧਾ ਜਾਣ ਡਿਆ। ਨਜ਼ਾਰੇ ਨਜ਼ਾਰੇ ਨਜ਼ਾਰੇ।
ਤੇ ਰਾਤ ਨੂੰ ਤੁਹਾਨੂੰ ਫਿਰ ਕਹਿਣਾ।
ਚਲੋ ਆ ਜਾਓ, ਜਿਹੜਾ ਮਾਸਾ ਖੋਆ ਹੈਗਾ ਉਹਨੂੰ ਅਸੀਂ ਵੀ ਸਾਂਭ ਲਈਏ। ਆਓ ਚੱਲੀਏ। ਆ ਜਾਓ ਜੀ, ਇੱਕ ਚੀਜ਼ ਬਣਾਉਣ ਲੈਂਦੇ ਬਣਾਉਣ ਲੱਗੇ ਆਪਾਂ। ਪਹਿਲਾਂ ਲਾਈਟ ਬੰਦ ਕਰ ਲਈਏ, ਬੱਤੀ ਦਾ ਬਿੱਲ ਬਹੁਤ ਆਉਂਦਾ,
ਹਾਂਜੀ, ਇਸ ਵਾਰੀ ਤੇ ਨੌ ਹਜ਼ਾਰ ਦੇ ਲਾਗੇ ਛਾਗੇ ਪਹੁੰਚ ਗਏ।
ਬਿੱਲ ਬਹੁਤ ਆਉਂਦਾ। ਆ ਜਾਓ। ਆ ਖਲਾਰਾ ਪਿਆ, ਬਹੁਤ ਖਲਾਰਾ ਕਿਚਨ 'ਚ ਵੀ ਆ, ਸਮਝ ਨਹੀਂ ਲੱਗਦੀ ਕਿੱਥੇ ਕੀ ਰੱਖੀਏ, ਕੀ ਕਰੀਏ, ਕੁਛ ਨਹੀਂ ਪਤਾ। ਤੇ ਅੱਜ ਆਪਾਂ ਹਨਾ ਹੋਲੀਆਂ ਦੀ ਸਪੈਸ਼ਲ ਰੈਸਪੀ, ਹੋਲੀਆਂ ਦੀ ਸਪੈਸ਼ਲ ਹਨਾ। ਤੇ ਇਹ ਹੈਗਾ ਜੀ ਚਾਸਕੂ। ਇਹਨੂੰ ਪਹਿਲਾਂ ਨਾ ਪ੍ਰੋਪਰ ਜਿਹੜਾ ਸਾਫ਼ ਕਰਨਾ ਪੈਂਦਾ, ਬਹੁਤ ਹੀ ਗੰਦਾ ਸੀ ਬੜੇ ਚੰਗੀ ਤਰ੍ਹਾਂ। ਪਹਿਲਾਂ ਵੀ ਮੈਨੂੰ ਲੱਗਦਾ ਮੈਂ ਨਹੀਂ ਨਹੀਂ ਪਤਾ ਕੀ, ਹੋਰ ਵੀ ਵਲੌਗ ਹੈਗੇ ਆ ਸਾਡੇ, ਵਲੌਗ ਕਾਫੀ ਲੇਟ ਲੇਟ ਆ ਰਹੇ ਆ, ਕਾਫੀ ਵਲੌਗ ਮੇਰੇ ਤੋਂ ਬਣੇ ਪਏ ਆ।
ਚਲੋ, ਪਰ ਨਹੀਂ, ਮੈਂ ਇਹਨੂੰ ਪਹਿਲਾਂ ਹੀ ਕੱਢ ਦਾਂਗੀ, ਬਾਕੀ ਬਾਅਦ ਚ ਕਰਾਂਗੇ।
ਤੇ ਆਪਾਂ ਜਿਹੜੇ ਆ ਨਾ ਕੁਝ ਜਿਹੜੇ ਜ਼ਰੂਰੀ ਜ਼ਰੂਰੀ ਆ। ਹਾਂਜੀ ਮੰਮੀ,
ਆਹ ਵੀ ਦਸ ਪਿਆ ਸੀ।
ਇਹ ਕੀ ਪਿਆ?
ਚਾਸਕੂ ਜਿਹੜਾ ਲੈ ਕੇ ਆਏ ਆ।
ਇਹ ਵੀ ਚਾਸਕੂ ਆ, ਤੇ ਲਿਆਓ ਫੜਾਓ ਇੱਧਰ ਚਾਸਕੂ। ਇਹ ਆ ਜੀ ਚਾਸਕੂ, ਤੇ ਇਹ ਆ ਹੋਲੀਆਂ ਦੇ ਵਿੱਚ ਸਪੈਸ਼ਲ ਅਸੀਂ ਹਰ ਸਾਲ ਬਣਾਉਂਦੇ ਆ, ਤੇ ਅੱਜ ਅੱਜ ਇੱਕ ਅਲੱਗ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਇਹਨੂੰ ਚੁਣ ਲਓ ਚੰਗੀ ਤਰ੍ਹਾਂ ਹਨਾ, ਕਿਉਂਕਿ ਬਹੁਤ ਸਾਡੇ ਵਾਲਾ ਤੇ ਵੀ ਬੜਾ ਗੰਦਾ ਸੀ ਤੇ ਇਹ ਕੌੜਾ ਬਹੁਤ ਹੁੰਦਾ।
ਬਹੁਤ ਗੰਦਾ ਹੀ ਭਾਬੀ ਜੀ, ਪੂਰਾ ਇੱਕ ਘੰਟਾ ਲੱਗਾ ਮੈਨੂੰ ਚੁਗਣ ਲੱਗਿਆ।
ਹਾਂ,
ਮੈਂ ਦੱਸਣ ਦੀ ਕਿ ਵੀ ਮੈਂ ਚੁਗਿਆ ਆ,
ਅਹ
ਵਿੱਚ ਮੈਂ ਆ ਗਈ ਨਾ, ਮੈਂ ਕੀਤਾ ਆ।
ਚਲੋ ਜਿਹੜਾ ਕੰਮ ਜਿਹਨੇ ਕੀਤਾ ਉਹ ਦੱਸਣਾ ਵੀ ਚਾਹੀਦਾ। ਤੇ ਇਹਨੂੰ ਆਪਾਂ ਨਾ ਭੁੰਨ ਲੈਣਾ ਆ। ਇਹ ਕੌੜਾ ਬਹੁਤ ਹੁੰਦਾ ਆ, ਕਾਲੇ ਰੰਗ ਦਾ ਹੀ ਹੁੰਦਾ ਆ। ਤੇ ਇਹ ਵੈਸੇ ਸਕਿਨ ਵਾਸਤੇ ਬਹੁਤ ਵਧੀਆ। ਜਿਵੇਂ ਨਾ ਹੁਣ ਤੁਸੀਂ ਵੇਖਿਆ ਹੋਣਾ ਕਿ ਜਿਹੜੇ ਆਪਣੇ ਦਰਖਤ ਆ, ਪੌਦੇ ਆ ਬਾਹਰ, ਉਹਨਾਂ ਦੀ ਜ਼ਮੀਨ ਨਾ ਜਿਹੜਾ ਕਰੂੰਬਲਾਂ ਫੁੱਟਣ ਡੀਆਂ, ਪੰਗਾਰ ਫੁੱਟਣ ਦੀ ਛੋਟੀ ਛੋਟੀ ਹਨਾ, ਬੜੇ ਸੋਹਣੇ ਉਹਨਾਂ ਤੇ ਫੁੱਲ ਆਉਣ ਡੇ ਆ। ਇਵੇਂ ਹੀ ਸਾਡੀ ਸਾਡਾ ਜਿਹੜੀ ਆ ਹਨਾ ਹਿਊਮਨ ਬਾਡੀ ਆ, ਇਹਦੇ ਇਹਦਾ ਵੀ ਨਵਾਂ ਨਵਾਂ ਖੂਨ ਬਣਦਾ ਇਹਨਾਂ ਦਿਨਾਂ 'ਚ ਹਨਾ।
ਬੋਡੀ ਆ, ਉਹਦੇ ਵੀ ਬਲੱਡ ਸੈਲਸ ਜਿਹੜੇ ਜੀ
ਇਹਨੂੰ ਕਹਿੰਦੇ ਪੰਗਾਰੇ ਦਾ ਮੌਸਮ ਹਨਾ ਸਰਦਾਰ ਜੀ, ਇਹੀ ਚੀਜ਼ ਹੈ ਨਾ।
ਹਾਂਜੀ।
ਤੇ ਇਹਨਾਂ ਦੇ ਉਹ ਉਹ ਆਪਣੇ ਮਸਤੀ ਚ ਖਾ ਰਹੇ ਨੇ। ਇਹਨਾਂ ਦੇ ਨਾਲ ਜੀ ਖੂਨ ਜਿਹੜਾ ਹੈ ਨਾ ਵੀ ਅਹ, ਸਾਫ਼ ਅਹ, ਮਤਲਬ ਬਣਦਾ ਨਵਾਂ ਹਨਾ।
ਜੀ
ਉਹ ਤਾਂ ਖੈਰ ਕਹਿੰਦੇ ਬਣਦਾ ਰਹਿੰਦਾ, ਪਰ ਇਹਦੇ ਚ ਨਾ ਮੇਨ ਜਿਹੜਾ ਇਹਨੂੰ ਮਤਲਬ ਜਿੱਦਾਂ ਸਾਡੇ ਹਨਾ ਵੱਡੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੰਮੀ ਹੋਣੀ, ਭੂਆ ਜੀ ਹੋਣੀ ਦੱਸਦੇ ਕਿ ਇਹ ਹੋਲੀਆਂ 'ਚ ਹੀ ਖਾਂਦੇ, ਹੋਲੀਆਂ 'ਚ ਚਾਸਕੂ ਬਣਦਾ। ਸੋ ਆਪਾਂ ਵੀ ਹਮੇਸ਼ਾ ਹੋਲੀਆਂ 'ਚ ਚਾ- ਚਾਸਕੂ ਬਣਾਉਂਦੇ ਆ। ਤੇ ਇਹ ਕੌੜਾ ਬਹੁਤ ਹੁੰਦਾ ਤੇ ਬੱਚੇ ਇਹਨੂੰ ਪਸੰਦ ਨਹੀਂ ਕਰਦੇ, ਪਰ ਇਹ ਦਵਾਈ ਦੇ ਤੌਰ ਤੇ ਆਪਾਂ ਇਹਨੂੰ ਬਣਾਉਣੇ ਜ਼ਰੂਰੀ ਆ, ਭਾਵੇਂ ਥੋੜਾ ਜਿਹਾ ਖਾਣ, ਚਲੋ ਕੁਛ ਤਾਂ ਖਾਂਦੇ ਆ। ਤੇ ਇਹ ਕਾਫੀ ਖੁਸ਼ਕ ਹੁੰਦਾ ਆ।
ਤੇ ਇਸ ਕਰਕੇ
ਤੁਸੀਂ ਮੇਰੇ ਮੂੰਹ ਵੱਲ ਵੇਖ ਰਹੇ ਹੋ।
ਕੀ ਹੋ ਗਿਆ? ਤੇ ਇਸ ਕਰਕੇ
ਤੁਸੀਂ ਮੇਰੇ ਮੂੰਹ ਵੱਲ ਵੇਖ ਰਹੇ ਹੋ, ਤੁਹਾਨੂੰ ਗੱਲਾਂ ਭੁੱਲ ਰਹੀਆਂ ਨੇ ਕਿ ਮੈਂ ਕੀ ਗੱਲ ਕਰ ਰਹੀ ਹਾਂ।
ਅੱਛਾ, ਉਹ ਗੱਲਾਂ ਵੀ ਮੈਨੂੰ ਮੈਨੂੰ ਭੁੱਲ ਜਾਂਦੀਆਂ ਯਾਰ ਹੁਣ ਗੱਲਾਂ, ਮੈਂ ਕੀ ਕਰਾਂ ਹਨਾ, ਭੁੱਲਣ।
ਯੈਸ ਕਿ ਯੈਸ ਕਿ ਨੋ? ਹਾਂਜੀ, ਮੈਨੂੰ ਇਦਾਂ ਲੱਗ ਰਿਹਾ ਸੀ ਕਿਉਂਕਿ ਜਿੱਦਾਂ ਜਦੋਂ ਤੁਸੀਂ ਬੋਲ ਰਹੇ ਸੀ ਨਾ, ਉਦਾਂ ਹੀ ਮੇਰੇ ਐਕਸਪ੍ਰੈਸ਼ਨ ਜਾ ਰਹੇ ਸੀਗੇ, ਤੇ ਫਿਰ ਮੈਂ ਆਪਣੇ ਆਪ ਨੂੰ ਨੋਟ ਕੀਤਾ, ਮੈਂ ਕਿਹਾ ਉਹ ਮੈਂ ਮੈਨੂੰ ਲੱਗਦਾ ਤਾਂ ਹੀ ਭੁੱਲ ਰਹੇ ਨੇ ਭਾਬੀ ਜੀ ਕਿ ਵੀ ਇਹ ਕੀ ਕਰ ਰਹੀ ਆ।
ਅੱਛਾ ਅੱਛਾ, ਤੇ ਪਤਾ ਨਹੀਂ ਮੈਂ ਕੀ ਕਿਹਾ, ਮੈਨੂੰ ਨਹੀਂ ਪਤਾ, ਹੁਣ ਫੋਨ ਵੇਖ ਲਿਓ। ਗੱਲ ਕੀ ਵੀ ਅਸੀਂ ਬਣਾਉਣ ਲੱਗੇ ਚਾਸਕੂ, ਤੇ ਚਾਸਕੂ ਦੀਆਂ ਮੇਰੀਆਂ ਪਹਿਲਾਂ ਵੀ recipe ਹੈਗੀਆਂ, ਪਰ ਇਹ ਥੋੜੀ ਜਿਹੀ ਡਿਫਰੈਂਟ ਕਰਨ ਲੱਗੇ ਕਿ ਇਹਦੇ 'ਚ ਮੈਂ ਕੁਝ ਅਲੱਗ ਪਾਉਣ ਲੱਗੀ ਕਿ ਬੱਚੇ ਵੀ ਖਾ ਲੈਣ। ਟਰਾਈ ਕਰਨਾ ਹੈ, ਖਾਣਗੇ ਠੀਕ ਹੈ, ਨਹੀਂ ਤੇ ਅਸੀਂ ਨਹੀਂ ਤੇ ਅਸੀਂ ਤਾਂ ਚਾਰ ਮੈਂਬਰ ਹੈਗੇ ਆ ਨਾ ਖਾਣ ਵਾਲੇ।
ਇਹੀ ਗੱਲ ਕਰ ਰਹੇ ਸੀ ਆਪਾਂ ਜੀ, ਇਹੀ ਗੱਲ ਕਰ ਰਹੇ ਸੀ ਆਪਾਂ।
ਤੇ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਪਹਿਲਾਂ ਭੁੰਨ ਲੈਣਾ, ਜਦੋਂ ਕਿ ਇਹਦੇ ਚੋਂ ਇੱਕ ਆਵਾਜ਼ ਇਹਦੀ ਤਿੜਕਣ ਦੀ ਆਵਾਜ਼ ਆ ਗਈ। ਇਹਨੇ ਹੁਣੇ ਤੜ ਤੜ ਕਰਨਾ ਸ਼ੁਰੂ ਕਰ ਦੇਣਾ, ਤਿੜਕਣ ਦੀ ਆਵਾਜ਼ ਆ ਜੇ। ਤੇ ਇਹਨੂੰ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ ਪਹਿਲਾਂ। ਭੁੰਨ ਕੇ, ਵੈਸੇ ਤਾਂ ਬਾਜ਼ਾਰ 'ਚ ਸ਼ਾਇਦ ਇਹਦਾ ਪਾਊਡਰ ਵੀ ਮਿਲਦਾ, ਪਰ ਮੈਂ ਕਦੀ ਇਸ ਤਰ੍ਹਾਂ ਚੀ ਲਿਆਂਦੀ ਨਹੀਂ ਚੀਜ਼। ਮੈਨੂੰ ਹੁੰਦਾ ਕਿ ਘਰੇ ਤੁਸੀਂ ਲਿਆਓ, ਆਪਣੀ ਅੱਖਾਂ ਸਾਹਮਣੇ ਇਹਨੂੰ ਸਾਫ਼ ਕਰੋ ਤੇ ਫੇਰ ਭੁੰਨੋ। ਹੋ ਸਕਦਾ ਕਿ ਬਾਜ਼ਾਰ ਦੇ ਵਿੱਚ ਭਾਵੇਂ ਕਣਕ ਦਾ ਆਟਾ ਹੀ ਪਾਇਆ ਹੋਵੇ, ਕੁਛ ਵੀ ਹੋ ਸਕਦਾ ਬਾਜ਼ਾਰ ਵਾਲੀ ਚੀਜ਼ 'ਚ। ਸੋ ਆਪਾਂ ਇਹਨੂੰ ਘਰੇ ਭੁੰਨਣਾ ਪਹਿਲਾਂ।
ਅਸੀਂ ਤਾਂ ਹਰ ਚੀਜ਼ ਨੂੰ ਇਹੀ ਪ੍ਰੈਫਰ ਕਰਦੇ ਹਾਂ ਭਾਬੀ ਜੀ ਕਿ ਵੀ ਘਰੇ ਲਿਆ ਕੇ ਕਰੋ, ਹਨਾ।
ਬਿਲਕੁਲ ਬਿਲਕੁਲ ਜੀ,
ਮੂੰਗੀ ਵੀ ਅਸੀਂ ਘਰੇ ਹੀ ਕਰਦੇ ਹਾਂ, ਛੋਲਿਆਂ ਦਾ ਵੀ ਅਸੀਂ ਘਰੇ ਹੀ ਬਣਾਉਂਦੇ ਹਾਂ।
ਬਿਲਕੁਲ। ਵੈਸੇ ਤਾਂ ਬਾਜ਼ਾਰ 'ਚ ਤੁਹਾਨੂੰ ਪਤਾ ਸਾਰਾ ਕੁਝ ਅੱਜ ਕੱਲ੍ਹ ਮਿਲਦਾ ਹੈ, ਬਣਿਆ ਬਣਾਇਆ ਸਭ ਕੁਝ। ਤੇ ਇਹ ਬਹੁਤਾ ਲੈਣ ਦੀ ਲੋੜ ਨਹੀਂ ਹੁੰਦੀ। ਜਿਵੇਂ ਤੁਸੀਂ ਕਿਲੋ ਆਟਾ ਲਿਆ ਤੇ ਉਹਦੇ 'ਚ ਜਿਹੜਾ ਆ, ਜੇ ਤੁਸੀਂ ਘੱਟ ਕੌੜਾ ਖਾਣਾ ਆ ਤੇ ਉਹਦੇ 'ਚ ਜਿਹੜਾ ਢਾਈ ਸੌ ਗ੍ਰਾਮ ਪਾਇਓ, ਵੱਧ ਨਾ ਪਾਇਓ, ਫਿਰ ਖਾਧਾ ਵੀ ਨਹੀਂ ਜਾਣਾ, ਬਹੁਤਾ ਕੌੜਾ ਹੋ ਜਾਣਾ। ਤੇ ਵੇਖਿਆ ਹੁਣ ਇਹਦੀ ਆਵਾਜ਼ ਆਉਣ ਲੱਗ ਪਈ ਨਾ,
ਟਿਕ ਟਿਕ, ਹਾਂਜੀ, ਟਿਕ ਟਿਕ।
ਇਹਦੀ ਆਵਾਜ਼ ਜਿਹੜੀ ਆ ਖੜਕਣ ਦੀ ਆ ਗਈ ਆ। ਤੇ ਆਪਾਂ ਇਸ ਤਰ੍ਹਾਂ ਇਹਨੂੰ ਭੁੰਨ ਲੈਣਾ ਸਾਰੇ ਨੂੰ। ਲਓ ਜੀ, ਇਹ ਭੁੱਜ ਗਿਆ, ਬਾਕੀ ਬਾਹਰ ਜਾਣ ਡਿਆ ਭੁੱਜ ਭੁੱਜ ਕੇ।
ਭੱਠੀ ਦੇ ਦਾਣੇ ਭੁੱਜ ਰਹੇ ਨੇ। ਭਾਬੀ ਜੀ, ਇਹਨੂੰ ਘੱਟ ਕਰ ਲਓ, ਸਿਮ ਕਰ ਲਓ।
ਸਿਮ ਤੇ ਕੀਤਾ ਪਰ ਫਿਰ ਵੀ ਬੁੜਕ ਬੁੜਕ ਕੇ ਆਉਣ ਡੇ ਦਾਣੇ ਬਾਹਰ। ਤੇ ਬਸ ਇਹ ਭੁੱਜ ਗਿਆ, ਇਹ ਚੋਂ ਨਾ ਉਹ ਸਮੈਲ ਵੀ ਆਉਣ ਲੱਗੀ, ਫਰੈਗਰੈਂਸ ਆਉਣ ਲੱਗ ਪਈ ਭੁੱਜਣ ਦੀ। ਤੇ ਬਸ ਆਪਾਂ ਇਹਨੂੰ ਹੁਣ ਠੰਡਾ ਕਰਕੇ ਉਹ ਪੀਸ ਲੈਣਾ। ਲਓ ਜੀ, ਕੱਢ ਲਿਆ। ਤੇ ਬਾਕੀ ਤੁਸੀਂ ਪਾ ਆਪਣੇ ਹਿਸਾਬ ਨਾਲ ਲਿਓ ਕਿ ਜੇ ਜ਼ਿਆਦਾ ਕੌੜਾ ਖਾਣਾ ਤੇ ਥੋੜਾ ਵੱਧ ਪਾ ਲਓ, ਜੇ ਘੱਟ ਖਾਣਾ ਤੇ ਘੱਟ ਪਾ ਲਓ ਵੀ।
ਸਾਡੇ ਘਰ ਦੇ ਕਹਿੰਦੇ ਕਿ ਵੀ ਜ਼ਿਆਦਾ ਕੌੜਾ ਹੋਣਾ ਚਾਹੀਦਾ।
ਕੌੜਾ ਹੋਣਾ ਚਾਹੀਦਾ। ਮੈਂ ਅੱਗੇ ਇੱਕ ਪੰਜੀਰੀ ਬਣਾਈ ਸੀ ਤੇ ਉਹਦੇ 'ਚ ਮੈਂ ਥੋੜਾ ਜਿਹਾ ਨਾ ਗੁੜ ਜ਼ਿਆਦਾ ਪੈ ਗਿਆ ਮੇਰੇ ਕੋਲ।
ਹਾਂਜੀ,
ਹਾਂ, ਅਜੇ ਇੱਥੇ ਕਿਤੇ ਤੁਰੀ ਫਿਰਦੀ ਹੈ। ਡੱਬੇ ਵੇਖ ਲਓ ਤੁਸੀਂ ਸਾਡੇ।
ਪੰਜਾਬੀ ਵੇਖਿਓ ਨਿਕਲਦਾ, ਵੇਖਿਓ ਵਿੱਚੋਂ ਕੀ ਆ।
Cookies and cream.
ਆ cookies and cream.
Amul cookies and cream.
ਹਾਂ, ਵੇਖਿਓ ਵਿੱਚੋਂ ਕੀ ਨਿਕਲਦਾ। ਲਓ ਜੀ, ਆਹ ਪੰਜੀਰੀ ਪੰਜੀਰੀ ਨਿਕਲ ਆਈ ਆ।
ਪੰਜੀਰੀ।
ਤੇ ਇਹ ਥੋੜੀ ਨਾ ਡਰਾਈ ਜੇ ਮੈਂ ਰੱਖੀ ਇੰਨੀ ਜ਼ਿਆਦਾ ਹਨਾ, ਇਹ 'ਚ ਘਿਓ ਵੀ ਨਹੀਂ ਪਾਇਆ ਤੇ ਇਹਨੂੰ ਹੁਣ ਪਸੰਦ ਨਹੀਂ ਕੀਤਾ ਜਾ ਰਿਹਾ। ਤੇ ਇਹਨੂੰ ਵੀ ਅੱਜ ਕਰਦੇ ਆ ਕੁਛ, ਇਹਨੂੰ ਥੋੜਾ ਜਿਹਾ ਘਿਓ ਥੋੜਾ ਜਿਹਾ ਪਾਉਂਦੇ ਆ ਤੇ ਥੋੜਾ ਕਹਿੰਦੇ ਕਿ
ਪ੍ਰਤਾਪ ਭਾਜੀ ਜਿਹੜਾ ਬਹੁਤ ਜ਼ਿਆਦਾ ਮਿੱਠਾ ਖਾਂਦੇ ਨੇ, ਉਹ ਕਹਿੰਦੇ ਕਿ ਇਹਦੇ ਚ ਮਿੱਠਾ ਜ਼ਿਆਦਾ ਆ।
ਹਾਂ, ਉਹ ਵੀ ਕਹਿੰਦੇ ਮਿੱਠਾ ਜ਼ਿਆਦਾ ਹੈ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆ ਲਓ ਢੱਕਦੀ ਆਈਸਕ੍ਰੀਮ ਮੈਂ।
ਠੀਕ ਹੈ ਜੀ।
ਲਓ ਜੀ, ਇਹਨੂੰ ਹੁਣ ਪੀਸ ਲੈਂਦੇ ਆ।
ਭਾਬੀ ਜੀ ਕਹਿੰਦੇ ਇਹ ਹਮਨੇ ਪੀਸ ਲਿਆ।
ਹਾਂਜੀ, ਹੁਣ ਅਸੀਂ ਇਸੇ ਕੜਾਈ ਦੇ ਵਿੱਚ ਭੁੰਨਾਂਗੇ ਆਟਾ। ਵੈਸੇ ਤਾਂ ਨਾ ਕਣਕ ਭੁੰਨ ਕੇ ਪਾਉਣੀ ਚਾਹੀਦੀ, ਪਰ ਉਹ ਨੈਕਸਟ ਵਾਰੀ। ਹੁਣ ਨਾ ਥੋੜਾ ਲੇਟ ਹੋ ਗਿਆ ਕੰਮ, ਮੈਂ
ਰਾਤ ਪੈ ਗਈ,
ਰਾਤ ਪੈ ਗਈ ਹੈ ਤਾਂ ਹੁਣ ਮੇਰਾ ਦਿਲ ਕਰਦਾ ਕਿ ਮੈਂ ਛੇਤੀ ਛੇਤੀ ਕੁਛ ਹੋਰ ਤਰੀਕੇ ਨਾਲ ਬਣਾਵਾਂ। ਤੇ
ਥੱਕ ਗਏ ਅੱਜ।
ਹਾਂ, ਕਿੱਥੇ ਚਲੋ ਪਤਾ ਕੀ, ਜਦੋਂ ਘਰ 'ਚ ਕੰਮ ਲੱਗਾ ਹੁੰਦਾ ਤੁਹਾਨੂੰ ਪਤਾ ਹੀ ਆ ਵੀ ਫਿਰ ਕਿੱਥੇ ਟਾਈਮ ਲੱਗਦਾ ਇੱਧਰ ਉੱਧਰ। ਤੇ ਆ ਅਸੀਂ ਲੱਗੇ ਜੀ ਘਿਓ ਪਾਉਣ।
ਕਿੰਨਾ ਅੰਦਾਜ਼ਾ?
ਅੰਦਾਜ਼ਾ ਚੱਲਦਾ ਮੇਰਾ
ਕਿੰਨਾ?
ਦਸ ਕਿਲੋ।
ਕਿਸੇ ਨੇ ਤਾਂ ਵੇਖਣਾ ਹੀ ਨਾ।
ਅੰਦਾਜ਼ੇ ਦੇ ਹਿਸਾਬ ਨਾਲ ਅੱਧਾ ਕੁ ਕਿਲੋ ਹੋਊਗਾ, ਅੱਧਾ ਕਿਲੋ ਤੋਂ ਥੋੜਾ ਘੱਟ ਹੀ ਹੈ। ਤੇ ਕਿਉਂਕਿ ਇਹ 'ਚ ਘਿਓ ਵੀ ਚਾਹੀਦਾ, ਖੁਸ਼ਕ ਹੋਣ ਕਰਕੇ ਨਾ ਘਿਓ ਵੀ ਜ਼ਰੂਰੀ ਆ। ਤੇ ਨਾਲ ਆਪਾਂ ਪਾ ਦੇਣਾ ਇਹ 'ਚ ਗਰਮ ਹੋਣ ਤੇ ਆਟਾ। ਲਓ ਜੀ, ਇਹਦੇ 'ਚ ਪਾਉਣ ਲੱਗੇ ਅਸੀਂ ਕਣਕ ਵਾਲਾ ਆਟਾ। ਲਓ ਜੀ, ਆਟੇ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਇਹਦਾ ਕਲਰ ਚੇਂਜ ਹੋ ਗਿਆ, ਇਹਦੇ ਚੋਂ ਇੱਕ ਭੁੱਜਣ ਦੀ ਖੁਸ਼ਬੂ ਆਉਣ ਲੱਗ ਪਈ, ਤਦ ਤੱਕ ਆਪਾਂ ਇਹਨੂੰ ਹਿਲਾ ਕੇ ਹਿਲਾਉਂਦੇ ਰਹਿਣਾ ਤੇ ਪਕਾਈ ਜਾਣਾ।
ਪਕਾਈ ਜਾਣਾ।
ਤੇ ਜੇ ਤੁਹਾਨੂੰ ਲੱਗੇ ਕਿ ਘਿਓ ਦੀ ਹੋਰ ਲੋੜ ਆ ਤੇ ਇਹਦੇ 'ਚ ਘਿਓ ਮਿਕਸ ਕਰ ਲਓ। ਮੈਂ ਇਹ ਕਿਲੋ ਕੁ ਆਟਾ ਲਿਆ ਆ। ਕਿਲੋ ਆਟੇ ਦੇ ਵਿੱਚ ਤੁਸੀਂ ਸੌ ਗ੍ਰਾਮ ਪਾ ਲਓ, ਤੁਸੀਂ ਦੋ ਸੌ ਗ੍ਰਾਮ ਪਾ ਲਓ, ਤੁਸੀਂ ਢਾਈ ਸੌ, ਜਿੰਨੀ ਤੁਹਾਡੀ ਕਪੈਸਿਟੀ ਕੌੜ ਖਾਣ ਦੀ ਹੈਗੀ, ਕੌੜੀ ਚੀਜ਼ ਖਾਣ ਦੀ ਹੈਗੀ, ਓਨਾ ਤੁਸੀਂ ਇਹਦੇ 'ਚ ਪਾ ਸਕਦੇ ਜੇ। ਤੇ ਜੇ ਬੱਚਿਆਂ ਨੇ ਖਾਣਾ ਤਾਂ ਫਿਰ ਹਨਾ, ਫਿਰ ਤਾਂ ਸੌ ਕੁ ਗ੍ਰਾਮ ਪਾਇਓ ਬਹੁਤ ਆ, ਨਹੀਂ ਤੇ ਫਿਰ ਬੱਚੇ ਖਾਂਦੇ ਨਹੀਂ ਆ।
ਲਓ ਜੀ, ਆਟਾ ਵੇਖੋ ਸਾਡਾ ਕਿੰਨਾ ਸੋਹਣਾ ਕਲਰ ਆ ਗਿਆ। ਤਾਂ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਥੋੜੇ ਜਿਹੇ ਮਗਜ। ਇਹ ਸਾਰੇ ਚਾਰ ਪੰਜ ਤਰ੍ਹਾਂ ਦੇ ਆ ਮੇਰੇ ਕੋਲ, ਸਨਫਲਾਵਰ ਆ ਤੇ ਉਹ ਦੂਜੇ ਆ ਪੰਪਕਿਨ ਆ, ਸਾਰੇ ਕਾਫੀ ਤਰ੍ਹਾਂ ਦੇ ਆ।
ਪੰਪਕਿਨਸ।
ਤੇ ਇਹ ਪਾ ਦਿੱਤੇ ਜੀ। ਤੇ ਆਪਣੀ ਚੋਇਸ ਨਾਲ ਜੇ ਤੁਸੀਂ ਡਰਾਈ ਫਰੂਟ ਪਾਉਣਾ ਤੇ ਪਾ ਸਕਦੇ, ਪਰ ਮੈਂ ਹਮੇਸ਼ਾ ਜਿਹੜਾ, ਕਿਉਂਕਿ ਮੌਸਮ ਜਿਹੜਾ ਚੇਂਜ ਹੁੰਦਾ ਪਿਆ, ਉਹਦੇ ਕਰਕੇ ਆਪਾਂ ਪਾਉਂਦੇ ਨਹੀਂ ਪਏ ਜ਼ਿਆਦਾ। ਹੁਣ ਤਾਂ ਵੈਸੇ ਠੰਡ ਹੋਈ ਹੈ, ਇੱਕ ਦੋ ਦਿਨ ਹੋਏ, ਪਰ ਫਿਰ ਵੀ ਇਹਨੇ ਗਰਮੀ ਆ ਗਈ ਆ। ਇਹ ਮੈਂ ਪਾਉਣ ਲੱਗੀ ਇਹਦੇ ਵਿੱਚ ਖੋਆ
ਖੋਏ ਨੂੰ ਵੀ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ।
ਜੀ।
ਓਕੇ,
ਖੋਏ ਨੂੰ ਮਿਕਸ ਕਰ ਲਾਂਗੇ।
ਕਿਉਂਕਿ ਆਲਰੇਡੀ ਇਹ ਭੁੱਜਿਆ ਹੋਇਆ।
ਹਾਂਜੀ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਾਸਕੂ, ਪੀਸ ਕੇ ਰੱਖਿਆ ਹੋਇਆ ਜਿਹੜਾ। ਥੋੜਾ ਜਿਹਾ ਮੈਨੂੰ ਲੱਗਦਾ ਕਿ ਚਾਸਕੂ ਕੌੜਾ ਹੀ ਬਣੂਗਾ, ਥੋੜਾ ਵੱਧ ਲੱਗਣ ਡਿਆ ਮੈਨੂੰ, ਤੇ ਚਲੋ ਵੇਖ ਲਾਂਗੇ, ਕੋਈ ਗੱਲ ਨਹੀਂ।
ਚੰਗੀ ਗੱਲ ਆ, ਕੌੜਾ ਬਣੇਗਾ, ਕਿਉਂਕਿ ਭਾਜੀ ਵੀ ਕਹਿੰਦੇ ਸੀ ਕੌੜਾ ਬਣਾਓ ਥੋੜਾ ਜਿਹਾ।
ਹਾਂ, ਕੌੜਾ ਕੌੜਾ ਖਾਣੇ ਚਾਹੁੰਦੇ। ਦਵਾਈ ਰੇ ਬਾਬਾ,
ਹਾਂਜੀ, ਦਵਾਈ ਦੇ ਬਾਬਾ।
ਦਵਾਈ ਇਹ ਬਣ ਗਈ ਜੀ।
ਹਾਂਜੀ ਹਾਂਜੀ।
ਦਵਾਈਆਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਕੌੜੀਆਂ ਹੁੰਦੀਆਂ। ਖੋਆ ਵੀ ਮਿਕਸ ਹੋ ਗਿਆ ਤੇ ਹੁਣ ਮੈਂ ਇਹਦੇ ਵਿੱਚ ਆਪਣਾ ਫੇਵਰਟ ਪਾਉਣ ਲੱਗੀ ਨਾਰੀਅਲ ਦਾ ਬੁਰਾਦਾ, ਮੈਨੂੰ ਬੜਾ ਪਸੰਦ ਆ ਤੇ ਮੈਂ ਖੂਬ ਸਾਰਾ ਪਾਉਣ ਲੱਗੀ ਆ। ਖਾਣਾ ਮੈਂ ਥੋੜਾ ਹੀ ਆ, ਪਰ ਆਪਣੀ ਪਸੰਦ ਦੀਆਂ ਚੀਜ਼ਾਂ ਪਾਉਣ ਲੱਗੀ ਆ। ਤੇ ਨਾਲ ਪਾਵਾਂਗੇ ਇਹ 'ਚ ਸ਼ੱਕਰ ਗੁੜ ਵਾਲੀ, ਵੇਖੋ ਕਿੰਨੀ ਸੋਹਣੀ ਆ।
ਸ਼ੱਕਰ
ਤੇ ਤੁਸੀਂ ਮੰਨੋਗੇ ਪਿਛਲੇ ਸਾਲ ਦੀ ਸ਼ੱਕਰ ਆ ਸਾਡੀ। ਇਹ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ, ਮੈਂ ਥੋੜਾ ਪਾਉਣਾ ਕਿਉਂਕਿ ਡਿਮਾਂਡ।
ਹਿਸਾਬ ਨਾਲ।
ਮੈਂ ਇਹਨੂੰ ਥੱਲੇ ਹੁਣ ਲਾ ਕੇ ਆਪਾਂ ਬੰਦ ਕਰਕੇ ਇਹਨੂੰ ਲਾਉਂਦੇ ਆ, ਨਹੀਂ ਤੇ ਫਿਰ ਇਹ ਨਾ ਥੱਲੇ ਲੱਗ ਜੂਗਾ, ਲੱਗ ਜੂਗਾ ਥੱਲੇ। ਤੇ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਜੀ। ਤੇ ਜੇ ਕੋਈ ਡਰਾਈ ਫਰੂਟ ਪਾਉਣਾ ਚਾਹੁੰਦੇ ਤਾਂ ਤੁਸੀਂ ਪਾ ਸਕਦੇ, ਪਰ ਮੈਂ ਕੋਈ ਨਹੀਂ ਪਾਇਆ। ਮੈਂ ਸਿਰਫ ਇਹਦੇ 'ਚ ਪਾਏ ਆ ਚਰਮਗਜ। ਤੇ
ਵੈਸੇ ਵੀ ਹੁਣ ਡਰਾਈ ਫਰੂਟਸ ਦੀ ਲੋੜ ਨਹੀਂ ਆ, ਮੌਸਮ ਚੇਂਜ ਹੋ ਗਿਆ।
ਹਾਂ, ਨਹੀਂ ਹੁਣ ਗਰਮੀ ਥੋੜਾ ਆ, ਤਾਂ ਬਾਰਿਸ਼ ਕਰਕੇ ਥੋੜੀ ਠੰਡ ਹੋ ਗਈ ਆ, ਕਿਉਂਕਿ ਹੁਣ ਤਾਂ ਗਰਮੀ ਆ ਗਈ, ਆ ਗਈ, ਭੱਜੀ ਆ ਰਹੀ ਗਰਮੀ।
ਹੁਣ ਚੌਦਾਂ ਨੂੰ ਆ ਗਈ ਸੰਗਰਾਂਦ। ਹਾਂਜੀ,
ਸੋ ਵੈਸੇ ਮੇਰੇ ਵਲੌਗ ਹੋਰ ਬੜੇ ਪਏ ਆ, ਪਰ ਆਪਾਂ ਵਿੱਚੋਂ ਛੇਤੀ ਛੇਤੀ ਇਹ recipe ਕੱਢੀ ਕਿ ਜਿਹੜੀਆਂ ਕੰਮ ਵਾਲੀਆਂ ਚੀਜ਼ਾਂ ਉਹ ਪਹਿਲੋਂ ਕੱਢਦੇ ਜਾਣ ਡੇ ਆ।
ਜਿਹੜੇ ਕੰਮ ਵਾਲੀਆਂ ਚੀਜ਼ਾਂ ਪਹਿਲਾਂ,
ਜੇ ਸਾਡੇ ਕਾਫੀ ਵਲੌਗ ਪਏ ਨੇ ਹੋਰ ਵੀ, ਸੋ ਹੌਲੀ ਹੌਲੀ ਆਉਣਗੇ।
ਪੇਕਿਆਂ ਦੇ ਵਲੌਗ ਭਾਬੀ ਜੀ ਦੇ।
ਹਾਂ, ਤੇ ਉਹ ਫਿਰ ਐਦਾਂ ਹੀ ਟਾਈਮ ਲੱਗ ਜਾਂਦਾ। ਤੇ ਇੰਨੀ ਸੋਹਣੀ ਖੁਸ਼ਬੂ ਆ ਰਹੀ ਆ ਨਾ ਇਹਦੇ ਚੋਂ, ਆਹਾ, ਦਵਾਈ ਦੀ ਦਵਾਈ।
ਹੁਣ ਪ੍ਰਤਾਪ ਭਾਈ ਨੂੰ ਚੈੱਕ ਕਰਾਓ,
ਤੇ
ਪ੍ਰਤਾਪ ਭਾਈ ਨੂੰ ਚੈੱਕ ਕਰਾਓ, ਠੀਕ ਹੈ, ਕੌੜਾ ਆ ਕੀ ਆ,
ਬਿਲਕੁਲ ਜੀ, ਹਾਂਜੀ, ਕਰਾਉਣੇ ਆ ਜੀ।
ਉਹ ਰਿਵਿਊ ਦੇਣ ਫਿਰ ਆਪਣੇ, ਫਿਰ ਪਤਾ ਲੱਗੇਗਾ ਕਿ ਵੀ ਅਸੀਂ ਕਿੰਨੇ ਕ
ਬੁਲਾਉਣਾ ਪੈਣਾ ਉਹਨਾਂ ਨੇ ਇੱਥੇ, ਕਿਉਂਕਿ ਉਹ ਪਿੱਛੇ ਬੈਠੇ ਕੰਪਿਊਟਰ ਰੂਮ 'ਚ।
ਬੁਲਾਵਾਂ।
ਹਾਂਜੀ,
ਓਕੇ ਜੀ।
ਚੈੱਕ ਕਰਨ ਵਾਸਤੇ ਪ੍ਰਤਾਪ ਭਾਈ ਨੂੰ ਬੁਲਾਇਆ ਕਿ ਆ ਕੇ ਚੈੱਕ ਕਰੋ।
ਲਓ ਜੀ, ਚੈੱਕ ਕਰੋ ਕਿਵੇਂ ਕੌੜਾ ਆ, ਮਿੱਠਾ ਆ, ਖੱਟਾ ਆ, ਕਿਵੇਂ ਆ? ਤੁਸੀਂ ਤਾਂ ਇਸ ਖੱਟਾ ਹੈ।
ਖੱਟਾ ਆ।
ਤੁਸੀਂ ਤਾਂ ਸਤਿੰਦਰ ਸਰਤਾਜ ਬਣੇ ਜੇ, ਵਾਲ ਤੁਹਾਡੇ ਬਾਹਰ। ਗਰਮ ਆ ਥੋੜਾ, ਕਿਸੇ ਚੀਜ਼ ਦੀ ਕਮੀ ਹੋਵੇ ਤਾਂ ਦੱਸਿਓ।
ਨਹੀਂ, ਬਸ ਹੋਰ ਹਾਂਜੀ, ਥੋੜਾ ਜਿਹਾ, ਹਲਕਾ ਜਿਹਾ।
ਕੌੜਾ ਹੈਗਾ? ਹਲਕਾ ਜਿਹਾ, ਜ਼ਿਆਦਾ ਨਹੀਂ ਆ? ਖਾਧਾ ਜਾਊਗਾ?
ਹੂੰ, ਹਾਂਜੀ।
ਬੱਚੇ ਖਾ ਲੈਣਗੇ? ਨਹੀਂ, ਕਿਉਂਕਿ ਇਹ ਚਾਸਕੂ ਜਿਹੜਾ ਨਾ, ਖਾਣ ਤੋਂ ਬਾਅਦ ਫਿਰ ਜੀਭ ਤੇ ਕੌੜਾ ਜ਼ਿਆਦਾ ਲੱਗਦਾ ਹੁੰਦਾ। ਚਲੋ ਜੀ, ਇੱਧਰ ਤੇ ਹੋ ਗਿਆ ਜੀ, ਆ ਗਿਆ ਜੀ ਪਸੰਦ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਇਹ ਬਸ ਅੱਜ ਕੱਲ੍ਹ ਚ ਬਣਾ ਲਓ ਤੇ ਖਾ ਲਓ ਫਿਰ। ਲਓ ਜੀ, ਮਿਲਦੇ ਹਾਂ ਜੀ ਕੱਲ ਨੂੰ। ਸੋ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵੀਡੀਓ ਚੰਗੀ ਲੱਗਦੀ ਤਾਂ ਆਪਣੀ ਫੈਮਿਲੀ ਫਰੈਂਡ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ।